ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੀਆਈਡੀ ਟੋਹਣ ਲੱਗੀ ਲੋਕਾਂ ਦੀ ਸਿਆਸੀ ਨਬਜ਼, ਮਾਮਲਾ ਆਗਾਮੀ ਚੋਣਾਂ ਦਾ। ਦੱਸ ਦਈਏ ਕਿ ਇੱਕ ਜਿਮਨੀ ਚੋਣ ਸੰਪੰਨ ਹੋ ਚੁੱਕੀ ਹੈ ਹਲਕਾ ਜਲੰਧਰ ਵੈਸਟ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਭਾਰੀ ਵੋਟਾਂ ਦੇ ਫਰਕ ਨਾਲ ਜਿਮਨੀ ਚੋਣ ਜਿੱਤੀ ਹੈ ਹਲਕਾ ਜਲੰਧਰ ਵੈਸਟ ਤੋਂ। ਹੁਣ ਦੂਜੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਭਾਜੜ ਪੈ ਗਈ ਹੈ, ਟੈਨਸ਼ਨ ਪੈ ਗਈ ਹੈ। ਜੇ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ ਦੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਹੈ ਪੂਰਾ ਦਬਦਬਾ ਬਣਾਇਆ ਸੀ Punjab ਦੇ ਵੋਟਰਾਂ ਤੇ, ਤੇਰਾਂ ਦੇ ਵਿੱਚੋਂ ਸੱਤ ਸੀਟਾਂ ਮਿਲੀਆਂ। ਲੇਕਿਨ ਹੁਣ ਜੇ ਗੱਲ ਕਰੀਏ ਜਿਮਨੀ ਚੋਣਾਂ ਦੀ, Punjab ਦੇ ਵਿੱਚ ਚਾਰ ਹਲਕੇ ਖਾਲੀ ਹੋ ਗਏ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਚੱਬੇਵਾਲ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਅਤੇ ਬਰਨਾਲਾ, ਇਥੋਂ ਦੇ ਮੌਜੂਦਾ ਵਿਧਾਇਕਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਅਤੇ ਇਹ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ। ਚੋਣ ਕਮਿਸ਼ਨ ਕਿਸੇ ਵੀ ਸਮੇਂ Punjab ਦੇ ਵਿੱਚ ਜਿਹੜੇ ਚਾਰ ਹਲਕੇ ਖਾਲੀ ਪਏ ਨੇ, ਜਿਨ੍ਹਾਂ ਦਾ ਮੈਂ ਤੁਹਾਨੂੰ ਨਾਮ ਦੱਸ ਚੁੱਕਿਆ ਹਾਂ, ਆਗਾਮੀ ਚੋਣਾਂ ਜਾਂ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਇਸ ਨੂੰ ਲੈ ਕੇ Punjab ਪੁਲਿਸ ਦਾ ਖੂਫੀਆ ਵਿੰਗ ਜਿਹੜਾ ਹੈ ਉਮੀਦਵਾਰਾਂ ਦੇ ਪਿੱਛੇ ਪਿੱਛੇ ਘੁੰਮ ਰਿਹਾ ਹੈ ਅਤੇ ਵੋਟਰਾਂ ਦੇ ਪਿੱਛੇ ਪਿੱਛੇ ਘੁੰਮ ਰਿਹਾ ਹੈ। ਕਿਉਂ? ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਮੀਦਵਾਰ ਚੋਣ ਲੜਨਗੇ, ਉਹਨਾਂ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਇਹ ਜਾਵੇਗਾ ਮਾਮਲਾ ਮੁੱਖ ਮੰਤਰੀ ਦੇ ਕੋਲ ਅਤੇ ਮੁੱਖ ਮੰਤਰੀ ਦੱਸੇਗਾ ਕਿ ਕਿਹੜਾ ਉਮੀਦਵਾਰ ਕਿਹੜੇ ਇਲਾਕੇ ਦੇ ਵਿੱਚੋਂ ਜ਼ਿਆਦਾ ਵੋਟ ਲਵੇਗਾ। ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਜਾਦੂ ਚੱਲਿਆ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਮਹਿਜ਼ ਅਠੱਤੀ ਦਿਨਾਂ ਦੇ ਵਿੱਚ ਤਹਿਸ ਨਹਿਸ ਹੋ ਗਿਆ ਜਿਮਨੀ ਚੋਣ ਦੇ ਵਿੱਚ। ਯਾਨੀ ਕਿ ਜੇ ਗੱਲ ਕਰੀਏ ਜਿਮਨੀ ਚੋਣ ਦੀ, ਹਲਕਾ ਜਲੰਧਰ ਵੈਸਟ ਤੋਂ ਸਤਾਈ ਹਜ਼ਾਰ ਪੰਜ ਸੌ ਵੋਟਾਂ ਘਟ ਗਈਆਂ ਸਿਰਫ ਅਠੱਤੀ ਦਿਨਾਂ ਦੇ ਦਿਨਾਂ ਦੇ ਵਿੱਚ। ਦੂਸਰੇ ਪਾਸੇ ਇਹ ਕਹਿ ਰਹੇ ਨੇ ਕਿ ਜਿਹੜਾ ਚੰਨੀ ਨੇ ਜਾਦੂ ਚਲਾਇਆ ਸੀ ਜਲੰਧਰ ਦੇ ਲੋਕਾਂ ਤੇ, ਉਹ ਜਾਦੂ ਹੁਣ ਬਿਲਕੁਲ ਸ਼ਾਂਤ ਹੋ ਚੁੱਕਿਆ ਹੈ। ਹੁਣ ਇਸੇ ਤਰ੍ਹਾਂ ਜਿਹੜੇ ਹਲਕੇ ਨੇ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ, ਇੱਥੇ ਹੁਣ ਆਮ ਆਦਮੀ ਪਾਰਟੀ ਨੇ ਫਿਰ ਉਹ ਧੜੱਲੇਦਾਰ ਉਮੀਦਵਾਰਾਂ ਨੂੰ ਖੜਾ ਕਰਨਾ ਹੈ ਕਿ ਚਾਰੇ ਦੀਆਂ ਚਾਰੇ ਸੀਟਾਂ ਜਿਹੜੀਆਂ ਨੇ ਜਿੱਤ ਕੇ ਆਮ ਆਦਮੀ ਪਾਰਟੀ ਹੌਸਲਾ ਵਧਾਵੇ ਜੇਲ੍ਹ ਦੇ ਵਿੱਚ ਬੰਦ ਅਰਵਿੰਦ ਕੇਜਰੀਵਾਲ ਦਾ। ਕਿਉਂਕਿ ਹੁਣ ਸਟਾਰ ਪ੍ਰਚਾਰਕ ਵੀ ਨਹੀਂ ਆਏ, ਨਾ ਤੇ ਸੰਦੀਪ ਪਾਠਕ ਆਇਆ, ਨਾ ਰਾਘਵ ਰੱਡਾ ਚੱਢਾ ਆਇਆ। ਲੇਕਿਨ ਹੁਣ ਸਾਰੀ ਜਿਹੜੀ ਫਿਰ ਰਿਸਪੌਂਸਿਬਿਲਟੀ ਹੈ ਉਹ ਪਾ ਦਿੱਤੀ ਗਈ ਹੈ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ। ਇਸ ਲਈ ਸੀਆਈਡੀ ਹੁਣ ਲੋਕਾਂ ਦੀ ਨਬਜ਼ ਟੋਹਣ ਲੱਗੀ ਹੋਈ ਹੈ, ਉਮੀਦਵਾਰਾਂ ਦਾ ਪਿੱਛਾ ਕਰ ਰਹੀ ਹੈ ਅਤੇ ਜਿਨ੍ਹਾਂ ਨੂੰ ਟਿਕਟਾਂ ਮਿਲਣ ਦੀ ਆਸ ਹੈ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕਿਹੜੇ ਉਮੀਦਵਾਰ ਦਾ ਕਿਹੜੇ ਹਲਕੇ ਤੋਂ ਪਲੜਾ ਭਾਰੀ ਹੋਵੇਗਾ, ਉਹਨੂੰ ਵੱਖ-ਵੱਖ ਸਿਆਸੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਉਤਾਰਨਗੀਆਂ। ਜੇ ਗੱਲ ਕਰੀਏ ਕਾਂਗਰਸ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ, ਲੇਕਿਨ ਕਾਂਗਰਸ ਨੇ ਤਾਂ ਫਿਰ ਮੈਦਾਨ ਦੇ ਵਿੱਚ ਆਉਣਾ ਹੈ। ਭਾਰਤੀ ਜਨਤਾ ਪਾਰਟੀ ਦਾ ਖਾਤਾ ਨਹੀਂ ਖੁੱਲਿਆ, ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਨਹੀਂ ਖੁੱਲਿਆ, ਮਹਿਜ਼ ਬਾਰਾਂ ਬਾਰਾਂ ਸੌ ਪੰਜਾਹ ਵੋਟਾਂ ਹੀ ਪਈਆਂ ਬੀਬੀ ਸੁਰਜੀਤ ਕੌਰ ਨੂੰ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬੜਾ ਵੱਡਾ ਬਵਾਲ ਮਚਿਆ ਹੋਇਆ ਹੈ। ਦੂਜੇ ਪਾਸੇ ਹਾਈ ਕਮਾਂਡ ਨੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਉੱਤੇ ਸ਼ਿਕੰਜਾ ਕੱਸ ਦਿੱਤਾ ਹੈ, ਕਿਉਂਕਿ ਨਾ ਤੇ ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਇਹ ਤਿੰਨਾਂ ਦੀ ਨਾ ਤੇ ਚਾਲ ਰਲੀ ਹੈ, ਨਾ ਟਾਲ ਰਲੀ ਹੈ। ਇਸ ਨੂੰ ਲੈ ਕੇ ਵੀ ਹੁਣ ਹਾਈ ਕਮਾਂਡ ਜਿਹੜਾ ਮੌਜੂਦਾ ਦਿੱਲੀ ਦੇ ਵਿੱਚ ਹੈ, ਉਹ ਗਰਮ ਹੋ ਚੁੱਕਿਆ ਹੈ, ਸ਼ਿਕੰਜਾ ਕੱਸ ਦਿੱਤਾ ਹੈ ਇਹਨਾਂ ਜਿਹੜੇ ਟਕਸਾਲੀ ਆਗੂ ਨੇ ਕਾਂਗਰਸ ਦੇ। ਦੂਸਰੇ ਪਾਸੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਤਾਂ ਬਾਗੀ ਧੜੇ ਨੂੰ ਲੈ ਕੇ ਬੜਾ ਇੱਕ ਸਿਆਪਾ ਪਿਆ ਹੋਇਆ ਹੈ, ਯਾਨੀ ਕਿ ਉਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਅਸੀਂ ਕਿਸੇ ਵੀ ਉਮੀਦਵਾਰ ਦੀ ਸਪੋਰਟ ਨਹੀਂ ਕਰਨੀ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਨਾ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਾਤਾ ਖੋਲ੍ਹ ਸਕੀ ਹੈ, ਨਾ ਹੀ ਜਿਮਨੀ ਚੋਣਾਂ ਦੇ ਵਿੱਚ। ਹੋ ਸਕਦਾ ਹੈ ਕਿ ਹੁਣ ਮਨਪ੍ਰੀਤ ਬਾਦਲ ਹਲਕਾ ਗਿੱਦੜਬਾਹਾ ਤੋਂ ਖੜ ਜਾਣ, ਲੇਕਿਨ ਜੇ ਅਜਿਹਾ ਹੁੰਦਾ ਹੈ ਤਾਂ ਫਿਰ ਘਸਮਾਨ ਦਾ ਯੁੱਧ, ਕਾਂਟੇ ਦੀ ਟੱਕਰ ਹੋਵੇਗੀ ਇਹਨਾਂ ਚਾਰ ਹਲਕਿਆਂ ਤੋਂ। ਇਸ ਨੂੰ ਲੈ ਕੇ ਸੀਆਈਡੀ ਹੁਣ ਤੋਂ ਲੱਗ ਪਈ ਹੈ ਇਨਵੈਸਟੀਗੇਸ਼ਨ ਕਰਨ ਜਾਂ ਛਾਣਬੀਨ ਕਰਨ ਮੌਕੇ ਦੇ ਉਮੀਦਵਾਰਾਂ ਦੀ ਭਾਲ ਦੇ ਵਿੱਚ। ਇਹ ਸਾਰਾ ਜਿਹੜਾ ਖਰੜਾ ਤਿਆਰ ਹੋਵੇਗਾ, ਇਸ ਤਿਆਰ ਖਰੜੇ ਨੂੰ ਜਿਹੜਾ ਹੈ ਮੁੱਖ ਮੰਤਰੀ ਦੇ ਸਾਹਮਣੇ ਤਲਬ ਕੀਤਾ ਜਾਵੇਗਾ ਅਤੇ ਫਿਰ ਉਹ ਦੱਸੇਗਾ ਕਿ ਕਿਹੜਾ ਵਿਧਾਇਕ ਕਿਹੜੇ ਇਲਾਕੇ ਦੇ ਵਿੱਚ ਜਿਹੜਾ ਖਲਵਾਣਾ ਖਲਵਾਇਆ ਜਾਣਾ ਚਾਹੀਦਾ ਹੈ। ਇਸ ਨੂੰ ਲੈ ਕੇ ਹੁਣ ਸੀਆਈਡੀ ਅਤੇ Punjab ਪੁਲਿਸ ਦਾ ਖੂਬੀ ਜਿਹੜਾ ਖੂਫੀਆ ਵਿੰਗ ਹੈ, ਉਹ ਹੁਣ ਪੂਰੀ ਤਰ੍ਹਾਂ ਚੌਕ ਚੌਕਸ ਹੋ ਚੁੱਕਿਆ ਹੈ। ਕਿਸੇ ਵੀ ਸਮੇਂ ਜਿਮਨੀ ਚੋਣਾਂ ਦਾ ਚੋਣ ਕਮਿਸ਼ਨ ਵੱਲੋਂ Punjab ਦੇ ਵਿੱਚ ਐਲਾਨ ਹੋ ਸਕਦਾ ਹੈ। ਧੰਨਵਾਦ।